ਹੈਲੋ, ਸਤਿ ਸ਼੍ਰੀ ਅਕਾਲ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਨੂੰ ਸਵਾਗਤ ਜੀ। ਲਓ ਜੀ, ਪਹਿਲਾਂ ਆਪਾਂ ਨਾ ਭਾਂਡੇ ਧੋ ਕੇ ਏਸੀ ਦੇ ਵਿੱਚ ਰੱਖਤੇ ਸੀ ਤੇ ਹੁਣ ਨਾ ਬਾਹਰ ਧੁੱਪ ਆ ਗਈ ਤੇ ਆਪਾਂ ਧੁੱਪੇ ਰੱਖ ਦਾਂਗੇ, ਇਹ ਸੁੱਕ ਜਾਣਗੇ। ਫਿਰ ਐਂ ਜੇ ਸੁੱਕ ਗਏ ਤਾਂ ਧੁੱਪ ਆ ਗਈ ਜੀ, ਸਾਰੇ ਰੱਖ ਲਵਾਂਗੇ ਬਾਹਰ ਟੋਕਰੀ ਤੇ ਤਵਾ ਆਪਾਂ ਇੱਧਰ ਰੱਖ ਦਾਂਗੇ। ਰਾਤ ਆਪਾਂ ਪਕਾਈਆਂ ਸੀ ਮੱਕੀ ਦੀਆਂ ਰੋਟੀਆਂ ਤੇ ਇਹ ਤਵਾ ਆਪਾਂ ਨੀਚੇ ਰੱਖ ਦਿੰਦੇ ਹਾਂ ਤੇ ਭਾਂਡਿਆਂ ਦੀ ਟੋਕਰੀ ਰੱਖ ਦਾਂਗੇ ਬਾਹਰ ਤੇ ਅਗਲਾ ਰੱਖ ਦਾਂਗੇ। ਠੀਕ ਹੈ ਜੀ। ਭਾਂਡੇ ਰੱਖ ਕੇ ਫਿਰ ਆਪਾਂ ਨਾ ਸੁੱਕੀਆਂ ਸੁੱਕਣੀਆਂ ਪਾਉਣੀਆਂ ਮਿਰਚਾਂ ਤੇ ਬਾਹਰ। ਠੀਕ ਹੈ ਜੀ। ਲਓ ਜੀ, ਭਾਂਡਿਆਂ ਦੀ ਟੋਕਰੀ ਲਿਆ ਕੇ ਆਪਾਂ ਰੱਖ ਲਈ ਬਾਹਰ ਤੇ ਇਹਦੇ ਉੱਤੇ ਆਪਾਂ ਪਾ ਦਿੰਦੇ ਹਾਂ ਗਿੱਲੀ ਮੱਖੀਆਂ ਨਾ ਲੱਗਣ ਤੇ ਹੁਣ ਆਪਾਂ ਮਿਰਚਾਂ ਪਾ ਦਾਂਗੇ। ਧੁੱਪ ਆ ਜੀ, ਧੁੱਪੇ ਮਿਰਚਾਂ ਪਾ ਦਾਂਗੇ ਸੁੱਕਣ ਨੂੰ। ਇਹਨਾਂ ਦੇ ਆਪਾਂ ਪੀਸਣ ਨਾ। ਉਹਨਾਂ ਆਪਾਂ ਪੀਸ ਲਾਂਗੇ ਇਹਨਾਂ ਨੂੰ ਸਾਰੀਆਂ ਨੂੰ। ਥੈਲਾ ਰਹਿ ਗਿਆ ਛੋਟਾ, ਆਪਾਂ ਦੋਨਾਂ ਲਿਫਾਫੇ 'ਚ ਪਾ ਦਾਂਗੇ। ਮਿਰਚ ਸੁੱਕੀਆਂ ਪਈਆਂ ਥੋੜ੍ਹੀਆਂ ਜਿਹੀਆਂ ਨਾ, ਇਹ ਨਰਮ ਨਾ ਹੋਵੇ। ਲਓ ਜੀ, ਆਪਾਂ ਸੁੱਕਣੀਆਂ ਪਾ ਤੀਆਂ। ਲਓ ਜੀ, ਆਪਣਾ ਸਵੇਰ ਦਾ ਸਾਰਾ ਕੰਮ ਹੋ ਗਿਆ ਸੀ ਜੀ ਤੇ ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਰੱਖਾਂਗੇ ਕਾਲੇ ਚਣੇ। ਤੇ ਆਪਾਂ ਸਵੇਰੇ ਭਿਓਏ ਸੀ ਭਿਓਏ ਸੀ ਰਾਤ ਨਾ ਭਿਉਣੋਂ ਭੁੱਲ ਗਏ ਸੀ ਤੇ ਇਸ ਕਰਕੇ ਬਸ ਯਾਦ ਤਾਂ ਹੈਗੇ ਸੀ ਜੀ ਰਾਤ, ਤੇ ਬਸ ਦਿਮਾਗ ਚੋਂ ਨਿਕਲ ਗਏ ਸੀ ਤੇ ਹੁਣ ਆਪਾਂ ਰੱਖਤੇ ਜੀ। ਤੇ ਹੁਣ ਚੰਗੀ ਤਰ੍ਹਾਂ ਆਪਾਂ ਅੱਗ ਬਾਲਤੀ ਤੇ ਹੋਈ ਜਾਣਗੇ ਜੀ ਤੇ ਦੋ ਲਾਤੀਆਂ ਲੱਕੜੀਆਂ, ਸ਼ਾਮ ਤੱਕ ਵੀ ਐਨ ਹੋ ਜਾਣਗੇ ਜੀ।
ਤੇ ਜਦ ਨੂੰ ਸਬਜ਼ੀ ਬਣਾਉਣੀ ਆ। ਤੇ ਇੱਥੇ ਗੁੰਨਾਂਗੇ ਜੀ ਹੁਣ ਆਪਾਂ ਆਟਾ। ਤੇ ਆਟਾ ਗੁੰਨਣੇ ਤੋਂ ਪਹਿਲਾਂ ਹਰਦੀਪ ਨੂੰ ਦੇ ਆਈਏ ਸੇਬ। ਤੇ ਧੁੱਪ ਨਾ ਚਲੀ ਗਈ ਤੇ ਇੰਨੀ ਸੋਹਣੀ ਧੁੱਪ ਆਈ ਹੋਈ ਸੀ ਤੇ ਆਪਾਂ ਸ ਜਾਕਟ ਪਾਈ ਸੀ, ਜਾਕਟ ਵੀ ਆਪਾਂ ਕੱਢਤੀ ਸੀ ਵੀ ਚਲੋ ਧੁੱਪ ਜੀ ਤਾਂ ਹੈਗੀ ਆ ਹਨਾ। ਤੇ ਹੁਣ ਨਾ ਠੰਡਾ ਠੰਡ ਠੰਡ ਲੱਗਣ ਲੱਗ ਗਿਆ, ਠੰਡਾ ਠੰਡਾ ਮੌਸਮ ਜਿਹਾ ਹੋ ਗਿਆ ਤੇ ਐਂ ਲੱਗਦਾ ਜਿਵੇਂ ਮੀਂਹ ਆਏਗਾ। ਤੇ ਹੋਰ ਤਰੀ ਮੌਸਮ ਹੋ ਗਿਆ ਠੰਡਾ ਠੰਡਾ ਤੇ ਮੀਂਹ ਜਿਹੇ ਵਾਲਾ ਹੋ ਗਿਆ। ਤੇ ਹਰਦੀਪ ਵੀ ਅੰਦਰ ਆ ਕੇ ਕਹਿੰਦਾ, ਮੰਮੀ ਮੈਨੂੰ ਸੇਬ ਤੇ ਅਮਰੂਦ ਦੇ ਪਹਿਲਾਂ ਕੱਟ ਕੇ। ਪਹਿਲਾਂ ਮੈਂ ਉਹਨੂੰ ਕੱਟ ਕੇ ਦੇ ਦਾਂ, ਫਿਰ ਗੁੰਨਾਂਗੇ ਜੀ ਆਪਾਂ ਆਟਾ। ਤੇ ਅਮਰੂਦ ਵੀ ਨਾ ਇਹ ਗਵਾਂਢੀਆਂ ਦੇ ਸੀ ਜੀ ਆਪਣੇ, ਤੇ ਜਿਹੜੇ ਮਾਰੇ ਅਮਰੂਦ ਆ ਉਹ ਤਾਂ ਵੀ ਛੋਟੇ ਛੋਟੇ ਆ, ਜਿਹੜੇ ਮਾਰੇ ਗਵਾਂਢੀਆਂ ਦੇ ਲੱਗੇ ਹੋਏ ਆ ਨਾ, ਉਹਨਾਂ ਦੇ ਬਹੁਤ ਵੱਡੇ ਵੱਡੇ ਅਮਰੂਦ ਲੱਗੇ ਹੋਏ ਆ। ਤੇ ਉਹ ਦੇ ਗਏ ਸੀ ਦੀਦੀ ਚਾਰ ਅਮਰੂਦ, ਤੇ ਬਹੁਤ ਵਧੀਆ ਮਿੱਠੇ ਮਿੱਠੇ ਅਮਰੂਦ, ਤੇ ਕੱਟ ਕੇ ਦੇ ਦਿੰਦੇ ਆ। ਮੈਂ ਕਿਹਾ ਚਲੋ ਮੰਗ ਰਿਹਾ ਗਾ। ਇੱਥੇ ਤਾਂ ਚਾਕੂ ਬਿਲਕੁਲ ਵੀ ਨਹੀਂ ਚੱਲਦਾ ਰਿਹਾ ਤੇ ਉਹ ਜਿਹੜੇ ਮੇਰੇ ਦੋ ਇੱਕ ਵੱਡਾ ਚਾਕੂ ਸੀ ਉਹ ਮਿਲ ਹੀ ਨਹੀਂ ਰਿਹਾ, ਪਤਾ ਨਹੀਂ ਕਹਾਂ ਮੈਂ ਰੱਖ ਕੇ ਭੁੱਲ ਗਈ। ਤੇ ਇਹ ਵੀ ਚਾਕੂ ਬੇਕਾਰ ਜੀ, ਇੰਨਾ ਤਿੱਖਾ ਨਹੀਂ, ਤੇ ਤਿੱਖੇ ਕਰਵਾਉਣੇ ਵਾਲੇ ਹੋਏ ਪਏ, ਇਹਨਾਂ ਨੂੰ ਲਵਾਵਾਂਗੇ ਚਾਕੂਆਂ ਨੂੰ। ਤੇ ਜਿਹੜੀ ਨਾਲ ਮੈਂ ਸਬਜ਼ੀ ਕੱਟਦੀ ਹਾਂ ਨਾ, ਉਹ ਤਾਂ ਬਹੁਤ ਵਧੀਆ ਚਾਕੂ ਆ। ਤੇ ਇੱਥੇ ਮੇਰੇ ਯਾਦ ਆ ਗਈ, ਮੈਂ ਕਿਹਾ ਚਲੋ ਪਹਿਲਾਂ ਸਬਜ਼ੀ ਕੱਢ ਕੇ ਰੱਖ ਦਿੰਦੇ ਹਾਂ ਹੈ ਨਾ, ਤੇ ਵੀ ਫਿਰ ਆਪਾਂ ਗਰਮ ਹੋਣੀ ਰੱਖ ਦਾਂਗੇ। ਤੇ ਇੱਕੇ ਲਖਤ ਤਾਂ ਚੀਜ਼ ਆਪਾਂ ਨਾ ਫਰਿੱਜ 'ਚੋਂ ਕੱਢ ਕੇ ਗਰਮ ਵੀ ਨਹੀਂ ਰੱਖ ਸਕਦੇ। ਮੈਂ ਚਲੋ ਜਦੋਂ ਨੂੰ ਮੈਂ ਆਟਾ ਊਟਾ ਗੁੰਨਾਂਗੇ, ਫਿਰ ਗੁੰਨ ਕੇ ਫਿਰ ਰੱਖ ਦਾਂਗੇ ਗਰਮ ਹੋਣੀ। ਤੇ ਫਿਰ ਹਰਦੀਪ ਦੇ ਡੈਡੀ ਦੇ ਟੀਫਨ 'ਚ ਪਾਉਣੀ ਆ ਸਬਜ਼ੀ, ਇਸ ਕਰਕੇ ਮੈਂ ਚਲੋ ਹੁਣ ਕੱਢ ਹੀ ਦੇਈਏ। ਤੇ ਪਹਿਲਾਂ ਆਪਾਂ ਦੇ ਆਈਏ ਜੀ ਸੇਬ ਤੇ ਫਿਰ ਗੁੰਨਾਂਗੇ ਜੀ ਆਪਾਂ ਆਟਾ। ਤੇ ਆਟਾ ਆਪਾਂ ਗੁੰਨ ਕੇ ਰੱਖ ਕਰ ਲਿਆ ਜੀ ਤਿਆਰ। ਤੇ ਹੁਣ ਜਿਹੜੇ ਡੋਂਗੇ 'ਚ ਆਪਾਂ ਆਟਾ ਗੁੰਨ ਜਿਹੜੇ ਡੋਂਗੇ ਨਾਲ ਆਪਾਂ ਆਟਾ ਗੁੰਨਿਆ, ਉਸੇ ਡੋਂਗੇ 'ਚ ਆਪਾਂ ਕੱਢ ਦਾਂਗੇ ਤੇ ਪਰਾਤ ਧੋ ਦਾਂਗੇ ਜੀ। ਲਓ ਜੀ, ਆਪਾਂ ਆਟਾ ਕੱਢਤਾ ਤੇ ਹੁਣ ਥੋੜ੍ਹੀ ਦੇਰ ਤੱਕ ਆਪਾਂ ਬਣਾ ਲਾਂਗੇ ਰੋਟੀ ਤੇ ਆਟੇ ਦੀ ਕਣੀ ਜੀ ਮਰ ਜੇਗੀ ਜੀ। ਪਰਾਤ ਨੂੰ ਧੋ ਦਿੰਨੇ ਆ।
ਇਹ ਨਾ ਸਵੇਰੋਂ ਪਾਣੀ ਆਇਆ ਸੀ ਤੇ ਗਿਆਰਾਂ ਕੁ ਵਜੇ ਟੂਟੀ ਆ ਜਾਂਦੀ ਆ, ਤੇ ਉਹ ਪਾਣੀ ਭਰਿਆ ਸੀ ਤੇ ਧੋ ਸਮਾਰ ਕੇ ਬਾਲਟੀ, ਤੇ ਬਾਲਟੀ ਭਰੀ ਗਈ ਸੀ ਮੇਰੇ ਤੋਂ ਫੁੱਲ। ਤੇ ਹੁਣ ਪਾਣੀ ਥੋੜ੍ਹਾ ਥੋੜ੍ਹਾ ਡੋਲਣ ਲੱਗ ਗਿਆ ਤੇ ਬਾਹਰ ਨਾ ਪੋਚੇ ਧੋ ਕੇ ਸੁੱਕਣੇ ਪਾਏ ਪਏ ਉਹ ਲਿਆਉਣੇ ਆ, ਤੇ ਮਿਰਚਾਂ ਵੀ ਇਕੱਠੀਆਂ ਕਰਨੀਆਂ, ਚੱਕਣੀਆਂ, ਲਫ ਉਹ ਝੋਲੇ ਜਿਹੇ 'ਚ ਹੀ ਪਾ ਦਾਂਗੇ। ਤੇ ਹੁਣ ਆਏਂ ਵੀ ਧੁੱਪ ਤਾਂ ਚਲੀ ਗਈ, ਵਧੀਆ ਸੋਹਣੀ ਧੁੱਪ ਆਈ ਹੋਈ ਸੀ ਤੇ ਐਂ ਲੱਗਦਾ ਜਿਵੇਂ ਮੀਂਹ ਪਵੇਗਾ। ਤੇ ਲਓ ਜੀ, ਤੇ ਜਾਕਟ ਪਾਵਾਂਗੇ, ਠੰਡ ਠੰਡ ਲੱਗਣ ਲੱਗ ਗਈ। ਤੇ ਕਈ ਵਾਰੀ ਤਾਂ ਨਾ ਟੋਪੀ ਵੀ ਲੈ ਲੈਂਦੇ, ਸਵੇਰ ਉੱਠਣ ਸਾਰ ਤਾਂ ਆਪਾਂ ਟੋਪੀ ਲੈ ਲੈਂਦੇ ਹਾਂ, ਸਿਰ ਨਹੀਂ ਦਰਦ ਕਰਨੋਂ ਹਟਦਾ, ਪਤਾ ਨਹੀਂ ਕਿਆ ਹੋਇਆ, ਸਿਰ ਤਾਂ ਬਹੁਤ ਜ਼ਿਆਦਾ ਦਰਦ ਕਰਦਾ ਗਾ। ਤੇ ਰਾਤ ਨੂੰ ਨਾ ਰੁਮਾਲ ਬੰਨ੍ਹ ਕੇ ਪੈਂਦੇ ਹਾਂ, ਪਤਾ ਨਹੀਂ ਦਵਾਈ ਵੀ ਖਾ ਰਹੇ ਆ ਤਾਂ ਵੀ ਸਿਰ ਦਰਦ ਕਰੀ ਜਾ। ਤੇ ਲਓ ਜੀ, ਇੱਥੇ ਆਪਾਂ ਸਬਜ਼ੀ ਰੱਖਤੀ ਜੀ ਤੇ ਗਰਮ ਹੋਣੀ ਤੇ ਫਿਰ ਹੁਣ ਆਪਾਂ ਤੇ ਇਹ ਸਵੇਰੇ ਆਪਾਂ ਦੁੱਧ ਕਰਿਆ ਸੀ ਜੀ ਗਰਮ। ਰਾਤ ਨਾ ਦੁੱਧ ਲਿਆਂਦਾ ਸੀ ਤੇ ਮੈਂ ਕਿਹਾ ਇੰਨੀ ਇਸਤਰੀ ਰੱਖਤੀ ਦੁੱਧ ਵਾਲੀ ਤੇ ਕੱਢਣਾ ਭੁੱਲ ਗਈ, ਤੇ ਬਸ ਮੁੜ ਕੇ ਜਿਹੜਾ ਕੱਲ੍ਹ ਵਾਲਾ ਵੀ ਸਵੇਰ ਵਾਲਾ ਦੁੱਧ ਸੀ ਹੈ ਨਾ, ਤੇ ਉਹ ਮੈਂ ਵਰਤ ਲਿਆ ਤੇ ਸ਼ਾਮ ਨੂੰ, ਤੇ ਬਸ ਮੁੜ ਕੇ ਮੇਰੇ ਯਾਦ ਹੀ ਨਹੀਂ ਆਇਆ ਤੇ ਗਰਮ ਕਰਨਾ ਭੁੱਲ ਗਈ। ਉਹ ਰਾਤ ਨੂੰ ਮੈਂ ਜਿਹੜਾ ਪਿਆ ਸੀ ਦੁੱਧ ਉਹ ਗਰਮ ਕਰਕੇ ਦੇ ਤਾ ਜਵਾਕਾਂ ਨੂੰ। ਤੇ ਹੁਣ ਮੈਂ ਦੁੱਧ ਵੀ ਗਰਮ ਹੋਣਾ ਨਾ ਫਰਿੱਜ 'ਚ ਲਾ ਤਾ, ਠੰਡਾ ਹੋ ਗਿਆ ਸੀ ਦੁੱਧ। ਤੇ ਇੱਥੇ ਆਪਾਂ ਪੌਣੇ ਧੋਏ ਸੀ ਜਿਹੜੇ ਉਹ ਰੱਖ ਕੱਢ ਲਏ ਬਾਹਰ, ਤੇ ਬਾਕੀ ਜਿਹੜੇ ਪੌਣੇ ਧੋਏ ਹੋਏ ਜਦੋਂ ਸੁੱਕ ਗਏ ਉਹ ਰੱਖ ਦਾਂਗੇ ਆਪਾਂ ਵਿੱਚ ਲਿਫਾਫੇ ਦੇ। ਤੇ ਹੁਣ ਬਣਾਉਣਾ ਬਣਾਵਾਂਗੇ ਆਪਾਂ ਰੋਟੀ। ਤੇ ਡੱਬਾ ਵੀ ਧੋਣੇ ਵਾਲਾ ਹੋਇਆ ਪਿਆ ਵਾ, ਤੇ ਇਹਨੂੰ ਵੀ ਆਪਾਂ ਬਾਹਰ ਸਿੰਕ 'ਚ ਰੱਖ ਦਿੰਦੇ ਹਾਂ ਤੇ ਬੋਟੀ 'ਚ ਰੱਖ ਦਾਂਗੇ ਜੀ ਆਪਾਂ ਰੋਟੀ। ਦੋ ਹੀ ਰੋਟੀਆਂ ਬਚੀਆਂ ਸੀ ਜੀ ਸਵੇਰੋਂ, ਬਾਕੀ ਆਟਾ ਆਪਣਾ ਬਸ ਪੂਰਾ ਪੂਰਾ ਗੁੰਨਿਆ ਸੀ। ਇੱਧਰ ਆਪਣੇ ਜਿਹੜੇ ਸਾਗ ਆ, ਜੇ ਕਿਸੇ ਨੇ ਖਾਣਾ ਹੋਇਆ ਖਾ ਲੈਣਗੇ ਤੇ ਨਹੀਂ ਚੱਲ ਆਪਾਂ ਖਾ ਲਾਂਗੇ। ਚਲੋ ਜੀ, ਹੁਣ ਬਣਾਵਾਂਗੇ ਜੀ ਆਪਾਂ ਰੋਟੀ। ਤੇ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਥੋੜ੍ਹੀ ਜਿਹੀ ਸ਼ੇਅਰ, ਲਾਇਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਹੜੇ ਮੇਰੇ ਭੈਣ ਭਾਈ ਇੰਨੀ ਸਪੋਰਟ ਕਰਦੇ ਉਹਨਾਂ ਦਾ ਦਿਲੋਂ ਧੰਨਵਾਦ ਧੰਨਵਾਦ ਤੇ ਮਿਲਾਂਗੇ।